ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਕਰੀ ਜਾਂਦੇ ਅੱਜ ਤੁਸੀਂ?
ਮੈਂ ਕੁਛ ਨਹੀਂ, ਬੱਚਿਆਂ ਨੂੰ ਪੈ ਗਈਆਂ ਛੁੱਟੀਆਂ ਮੀਂਹ ਦੇ ਮੌਸਮ ਕਰਕੇ, ਤੇ ਇੱਕ ਮਿੰਟ, ਤੇ ਬੱਚੇ ਕਹਿੰਦੇ ਸੀ ਕਿ ਮੰਮਾ ਮੈਨੂੰ ਕੁਝ ਬਣਾ ਕੇ ਦਿਓ, ਤੇ ਫਿਰ ਇਸ ਕਰਕੇ ਉਹਨਾਂ ਵਾਸਤੇ ਆਲੂ ਦੀਆਂ ਤੇ ਸੂਜੀ ਦੀਆਂ ਟਿੱਕੀਆਂ ਬਣਾ ਕੇ ਦੇਣੀਆਂ ਤੇ ਨਾਲੇ ਹੁਣ ਆਲੂ ਤੇ ਸੂਜੀ ਦੀਆਂ।
ਹੂੰ। ਆਲੂ ਸੂਜੀ ਦੀਆਂ?
ਇਹਦੇ ਵਿੱਚ ਹੋਰ ਕੁਛ ਨਹੀਂ, ਜ਼ਿਆਦਾਤਰ ਸਿਰਫ ਸੂਜੀ ਲਈ, ਜੀਰਾ ਲਿਆ, ਲਾਲ ਮਿਰਚਾਂ ਲਈਆਂ ਤੇ ਆਲੂ ਲਏ ਦੋ ਉਬਲੇ ਹੋਏ, ਇੱਕ ਕੋਲੀ ਸੂਜੀ ਦੀ ਪਾ ਕੇ ਮਿਕਸ ਕਰਕੇ ਤੇ ਫਰਾਈ ਕਰ ਲੈਣੇ।
ਅੱਛਾ ਜੀ।
ਹੁਣ ਬੱਚਿਆਂ ਨੇ ਇੰਨੇ ਨਾਲ ਹੀ ਚਾਹ ਤਿਆਰ ਹੋ ਗਈ ਤੇ ਚਾਹ ਦੇ ਨਾਲ ਖਾ ਲੈਣੇ ਆ। ਜਦੋਂ ਬੱਚੇ ਘਰ ਹੋਣ ਫਿਰ ਬੜਾ ਸਤਾਉਂਦੇ ਆ ਕਿ ਮੰਮਾ ਆਹ ਬਣਾ ਦਿਓ, ਉਹ ਬਣਾ ਦਿਓ, ਤੇ ਸ਼ੂਟਿੰਗ ਵੀ ਸਾਡੀ ਲੇਟ ਹੋ ਜਾਂਦੀ ਹੈ। ਦੋ ਦਿਨ ਹੋ ਗਏ ਸਾਡੀ ਵੀਡੀਓ ਪਈਆਂ ਨਹੀਂ ਹੈ ਜੀਐਸ ਮਹਿਰਾ ਚੈਨਲ ਤੇ। ਤੇ ਹੁਣ ਮੈਂ ਕਿਹਾ ਕਿ ਨਾਲੇ ਪਹਿਲਾਂ ਜਿਹੜੇ ਮੈਂਬਰ ਆਉਣ ਲੱਗੇ ਆ ਉਹਨਾਂ ਨੂੰ ਪਹਿਲਾਂ ਚਾਹ ਪਾਣੀ ਪਿਆ ਲਈਏ, ਉਹ ਵੀ ਖਾ ਲੈਣ ਤੇ ਅਸੀਂ ਵੀ ਖਾ ਲਈਏ, ਫੇਰ ਸ਼ੂਟ ਕਰਦੇ ਆ ਜੀਐਸ ਮਹਿਰਾ ਦੀ ਵਲੋਗ ਦੀ ਵੀਡੀਓ, ਫਿਰ ਕੱਲ ਨੂੰ ਪਾਵਾਂਗੇ ਜੀਐਸ ਮਹਿਰਾ ਤੇ। ਜੇ ਤੁਸੀਂ ਵੀ ਖਾਣੇ ਟਿੱਕੀਆਂ ਤੇ ਆ ਜਾਓ।
ਹੂੰ।
ਨਾਲੇ ਤੁਹਾਡੇ ਪਾਸੇ ਕਿੰਨਾ ਕੁ ਮੀਂਹ ਆਉਂਦਿਆ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਤੇ ਇੱਧਰ ਬਾਰਿਸ਼ ਹੁੰਦੀ ਆ ਪਰ ਪਰ ਇੰਨਾ ਪਾਣੀ ਪੂਣੀ ਕੁਛ ਨਹੀਂ ਆਇਆ, ਕਿਉਂਕਿ ਸਾਡਾ ਘਰ ਉੱਚੀ ਜਗ੍ਹਾ ਤੇ ਆ ਕਾਫੀ, ਇਸ ਕਰਕੇ ਇੱਧਰ ਨਹੀਂ ਪਾਣੀ ਆਇਆ। ਦਰਿਆ ਵੇਖਣ ਅਸੀਂ ਜਾਣਾ ਵਾ। ਜੇ ਤੁਸੀਂ ਚਾਹੁੰਦੇ ਹੋ ਵੇਖਣ ਦਾ ਉੱਧਰ ਜਾ ਉੱਧਰ ਦਾ ਮਾਹੌਲ ਚਾਲ ਵੇਖਣਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਜ਼ਰੂਰ ਵਲੋਗ ਬਣਾ ਕੇ ਪਾ ਦਾਂਗੇ। ਹਨਾ ਵੀ ਦੱਸੋ, ਜਾਣਾ ਜੀ?
ਆਹ ਚਲੋ ਜੇ ਕਹਿਣਗੇ ਤੇ ਸਾਰੇ ਜਾਣੇ ਭੈਣ ਭਰਾ ਤੇ ਫਿਰ ਜਾਵਾਂਗੇ ਜ਼ਰੂਰ।
ਜੇ ਸਾਡੇ ਸਬਸਕ੍ਰਾਈਬਰ ਸਾਡੇ ਭੈਣ ਭਰਾ ਸਾਡੇ ਕਹਿਣਗੇ ਇਹ ਕਿ ਦਰਿਆ ਦਾ ਮਾਹੌਲ ਚਾਲ ਦਿਖਾਓ, ਤੇ ਫਿਰ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਪਰ ਜਿੱਧਰ ਪਾਣੀ ਆ ਗਿਆ ਨੀਵੇਂ ਇਲਾਕਿਆਂ ਵਿੱਚ, ਉਹ ਭੈਣ ਭਰਾਵਾਂ ਦਾ ਬਹੁਤ ਹੀ ਮਾੜਾ ਹਾਲ ਆ।
ਹਾਏ ਸੱਚੀ, ਬਹੁਤ ਬਹੁਤ ਜ਼ਿਆਦਾ ਵਿਚਾਰਿਆਂ ਦਾ ਰੋਟੀ ਪਾਣੀ ਦਾ ਵੀ ਉਹਨਾਂ ਨੂੰ ਬੜੀ ਤੰਗੀ ਹੋਣ ਡਈ
ਸੜਕਾਂ ਤੇ ਆ ਗਏ ਆ। ਰਾਤ ਵੀ ਵਿਚਾਰੇ ਸੜਕਾਂ ਤੇ ਡੇ ਰਾਤਾਂ ਗੁਜ਼ਾਰਨ।
ਹਾਂਜੀ, ਮੁਸ਼ਕਲ ਹੋ ਜਾਂਦਾ ਵਾ ਹਨਾ ਜਿਨ੍ਹਾਂ ਦਾ ਨੀਵੇਂ ਇਲਾਕਿਆਂ 'ਚ ਪਾਣੀ ਆ।
ਬੜਾ ਮਾੜਾ ਹਾਲ ਆ ਉਹਨਾਂ ਦਾ। ਉੱਤੋਂ ਬਾਰਿਸ਼ ਦਾ ਟਾਈਮ ਆ, ਫਿਰ ਰਾਤ ਨੂੰ ਮੀਂਹ ਵੀ ਆ ਜਾਂਦਾ ਵਾ।
ਪਰਮਾਤਮਾ ਦੇ ਅਗਾੜੀ ਹੱਥ ਜੋੜਨੇ ਆ ਕਿ ਸਹੀ ਸਾਰੇ ਭੈਣ ਭਰਾ ਸਹੀ ਸਲਾਮਤ ਹੀ ਰਹਿਣ, ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ।
ਹੂੰ ਚਲੋ। ਚਲੋ ਪਹਾੜਾਂ 'ਚ ਮੀਂਹ ਘੱਟ ਪੈਣ ਤੇ ਪਾਣੀ ਜਿਹੜਾ ਡੈਮਾਂ 'ਚ ਨਾ ਵਧੇ ਤੇ ਨਾ ਛੱਡਣ ਦੀ ਲੋੜ ਪਵੇ।
ਹਾਂਜੀ,
ਜਦੋਂ ਡੈਮਾਂ ਵਿੱਚ ਪਾਣੀ ਵੱਧਦਾ ਤੇ ਫਿਰ ਬੜੀ ਮੁਸ਼ਕਲ ਆਉਂਦੀ, ਫਿਰ ਉਹਨਾਂ ਨੂੰ ਵੀ ਛੱਡਣਾ ਪੈਂਦਾ ਤੇ ਕਿੰਨੀਆਂ ਫਸਲਾਂ ਵੀ ਬਰਬਾਦ ਹੋ ਗਈਆਂ।
ਸਾਡੇ ਵਾਸਤੇ ਛੱਡਦੇ ਪਏ ਪਾਣੀ, ਉਹ ਵੀ ਨੁਕਸਾਨ ਨਾ ਹੋਵੇ, ਟੁੱਟਣ ਨਾ ਬੰਨ ਉਹਨਾਂ ਦੇ, ਪਰ ਜਿਹੜੇ ਛੱਡਦੇ ਪਾਣੀ ਪਏ ਫਿਰ ਜਿਹੜੇ ਨੀਵੇਂ ਇਲਾਕਿਆਂ ਦੇ ਵਿੱਚ ਘਰ ਉਹਨਾਂ ਨੂੰ ਦਿੱਕਤ ਜ਼ਿਆਦਾ ਆਉਂਦੀ ਵਿਚਾਰਿਆਂ ਨੂੰ ਹਨਾ।
ਆਹ ਜਿਹੜੇ ਨੀਵੇਂ ਹੁੰਦੇ ਨਾ, ਫਿਰ ਉੱਥੇ ਭਰ ਜਾਂਦਾ ਨਾ ਪਾਣੀ ਜ਼ਿਆਦਾ, ਫਿਰ ਪੈਲੀਆਂ ਵੀ ਨੀਵੀਆਂ ਉਹ ਪਾਸੇ ਤੇ ਪਾਣੀ ਭਰ ਜਾਂਦਾ ਉੱਤੇ ਫਿਰ, ਤੇ ਬੜਾ ਮਾੜਾ ਹਾਲ ਆ।
ਬਹੁਤ ਹੀ ਜ਼ਿਆਦਾ ਥੋੜਾ ਮੀਂਹ ਵੀ ਚੱਲ ਜਾਂਦਾ।
ਅਜੇ ਵੀ ਦੋ ਦਿਨ ਮੀਂਹ ਦੱਸਿਆ ਨਾ, ਭਾਰੀ ਮੀਂਹ ਹੈਗਾ ਅਜੇ ਵੀ।
ਦੋ ਦਿਨ ਤੇ ਹੋਰ ਬਹੁਤ ਜ਼ਿਆਦਾ ਮੀਂਹ ਜੇ, ਸਾਰੇ ਆਪਣੀ ਆਪਣੀ ਸੇਫਟੀ ਜ਼ਰੂਰ ਰੱਖਿਓ ਤੇ ਬਣੇ ਰਹੋ ਸਾਡੇ ਨਾਲ।
ਹੂੰ।
ਅਸੀਂ ਜਾਵਾਂਗੇ, ਤੁਹਾਨੂੰ ਦਰਿਆ ਦਾ ਦਿਖਾ ਕੇ ਲਿਆਵਾਂਗੇ ਵਲੋਗ ਕਿ ਕਿੰਨਾ ਕੁ ਉਧਰ ਪਾਣੀ ਆਇਆ ਕਿੰਨਾ ਕੁ ਨਹੀਂ।
ਪਰ ਜੇ ਕਮੈਂਟ ਆਉਣਗੇ ਤੇ ਫੇਰ।
ਜੇ ਕਮੈਂਟ ਆਉਣਗੇ, ਸਾਰੇ ਭੈਣ ਭਰਾ ਕਹਿਣਗੇ ਕਿ ਦਿਖਾਓ, ਫੇਰ ਅਸੀਂ ਜਾਣਾ, ਉਦਾਂ ਨਹੀਂ ਅਸੀਂ ਜਾਣਾ। ਤੁਹਾਡੇ ਕਰਕੇ ਜਾਣਾ ਸਿਰਫ, ਉਹ ਵੀ ਸਪੈਸ਼ਲ।